ਸਰ, ਅੱਜ ਸੈਂਤੀ ਸਾਲ ਬਾਅਦ ਲੈ ਕੇ ਨੌਕਰੀ ਦਾ ਐਕਸਪੀਰੀਅੰਸ ਵੀ ਸ਼ੇਅਰ ਕਰਿਆ ਕਾਫੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਦੇਖੋ, ਇਹ ਇਹ ਬੜੀ ਮਿਕਸ ਫੀਲਿੰਗ ਹੈ। ਮਿਕਸ ਫੀਲਿੰਗ ਇਹ ਆ ਵੀ ਇੱਕ ਚੰਗੇ ਸਾਥੀਆਂ ਨਾਲੋਂ, ਇੱਕ ਟੀਮ ਨਾਲੋਂ, ਜਿਹਦੇ ਨਾਲ ਸਵੇਰੇ, ਦੁਪਹਿਰੇ, ਸ਼ਾਮ ਉਹ ਉਹ ਕਰਦੇ ਸੀ, ਜਿਹੜਾ ਹਰ ਪਲਾਨ ਕਰਦੇ ਸੀ, ਹਰ ਮੁਸ਼ਕਲ ਨੂੰ, ਹਰ ਕ੍ਰਾਈਮ ਨੂੰ ਕਿਵੇਂ ਟਰੇਸ ਕਰਨਾ, ਹਰ ਐਜੀਟੇਸ਼ਨ ਨੂੰ ਕਿਵੇਂ ਡੀਲ ਕਰਨਾ, ਅਤੇ ਉਹ ਉਹਦੇ ਬਾਰੇ ਗੱਲ ਕਰਦੇ ਸੀ। ਅਤੇ ਅੱਜ ਉਹ ਪੱਖ ਛੱਡ ਕੇ ਅੱਜ ਦੂਜੇ ਪਾਸੇ ਜਿਹੜੇ ਰਿਟਾਇਰਡ ਸੀਨੀਅਰ ਅਫਸਰ ਬੜੇ ਹੀ ਆਪਦੇ ਆਪਦੇ ਲਾਈਫ 'ਚ ਕਾਮਯਾਬ ਹੈ, ਉਹਨਾਂ ਦੇ ਨਾਲ ਰਲਣ ਜਾ ਰਹੇ ਹਾਂ। ਇੱਕ ਮਿਕਸ ਜਿਹੀ ਫੀਲਿੰਗ ਹੈ ਅਤੇ ਇਹਨੂੰ ਕਹਿ ਸਕਦੇ ਹਾਂ ਵੀ ਇਹਦੇ 'ਚ ਜੱਗ ਜੰਕਸ਼ਨ ਰੇਲਾਂ ਦਾ, ਇੱਕ ਰੇਲ ਆਵੇ ਅਤੇ ਇੱਕ ਜਾਵੇ, ਜੇ ਇਹ ਦਸਤੂਰ ਬਣਿਆ ਹੋਇਆ ਦੁਨੀਆ ਦਾ ਕਿ ਜਿਹੜਾ ਉਹਦੇ ਵਿੱਚੋਂ ਜੇ ਸਟੇਸ਼ਨ ਵਿਹਲਾ ਹੋਊਗਾ ਤਾਂ ਅਗਲੇ ਜਾਣੇ ਆਉਣਗੇ। ਇਸ ਕਰਕੇ ਇਹਨੂੰ ਬੜੇ ਹੀ ਪੋਜ਼ੀਟਿਵ, ਬੜੀ ਸਹਿਜ ਦੇ ਨਾਲ ਅਤੇ ਜਿਵੇਂ ਸਾਰੀ ਲਾਈਫ ਪਹਿਲਾਂ ਮੇਰੀ ਉਹ ਚੱਲਦੀ ਰਹੀ ਹੈ ਅਤੇ ਉਹ ਜਿਹੜੀ ਮੇਰੀ ਸਟਰੈਂਥ ਹਮੇਸ਼ਾ ਹੀ ਰਹੀ ਹੈ, ਜਿਹੜੀ ਮੇਰੀ ਟੀਮ ਹੈ ਉਹ ਉਹ ਮੇਰੀ ਸਟਰੈਂਥ ਰਹੀ ਹੈ ਅਤੇ ਅੱਜ ਵੀ ਮੈਨੂੰ ਲੱਗਦਾ ਉਵੇਂ ਹੀ ਹੈ ਵੀ ਹਮੇਸ਼ਾ ਹੀ ਮੇਰੀਆਂ ਵੈਲ ਵਿਸ਼ਿਸ ਨਾਲ ਰਹਿਣਗੀਆਂ। ਜਿਵੇਂ ਜਿਸ ਢੰਗ ਨਾਲ ਮੈਂ ਮਤਲਬ ਆਮ ਤੌਰ 'ਤੇ ਸਿਲੈਕਟਡ ਫਿਊ ਦਾ ਐਸ ਐਸ ਪੀ ਹੋਣ ਦੀ ਬਜਾਏ, ਸਿਲੈਕਟਡ ਫਿਊ ਦਾ ਡੀ I ਜੀ ਹੋਣ ਦੀ, ਸਿਲੈਕਟਡ ਫਿਊ ਦਾ ਕਮਿਸ਼ਨਰ ਹੋਣ ਦੀ ਬਜਾਏ ਆਮ ਲੋਕਾਂ ਦਾ S S P, D I G, commissioner ਬਣ ਕੇ ਵਿਚਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਲੱਗਦਾ ਵੀ ਜਿਹੜੇ ਉਸੇ ਹੀ ਢੰਗ ਦੇ ਨਾਲ ਅੱਗੇ ਵੀ ਇਵੇਂ ਹੀ ਲੋਕਾਂ ਦੇ ਵਿੱਚ ਵਿਚਰਦੇ ਰਹੇ।
ਸਰ, ਖਾਕੀ ਬਲੱਡ ਦੀ ਖਾਕੀ ਬਲੱਡ ਦੀ ਗੱਲ ਕਰੀ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ? ਬੜਾ ਅ, ਮਤਲਬ ਕਿ ਇਮੋਸ਼ਨ ਵੀ ਹੋਏ ਉਸ ਚੀਜ਼ ਨੂੰ ਲੈ ਕੇ ਸਰ।
ਨਹੀਂ, ਇਹ ਤਾਂ ਇਹ ਤਾਂ ਮੰਨਣਾ ਹੀ ਚਾਹੀਦਾ ਜੀ, ਖਾਕੀ ਬਲੱਡ ਹੈ ਸਾਡੇ 'ਚ। ਖਾਕੀ ਜਿਹੜੇ ਸੈਂਤੀ ਸਾਲ, ਮੈਂ ਤਾਂ ਇੱਕ ਜ਼ਿਮੀਂਦਾਰ ਦਾ ਬੇਟਾ ਅਤੇ ਜੇ ਨੌਕਰੀ ਨਾ ਮਿਲਦੀ ਹੁੰਦੀ, ਅੱਜ ਮੰਡੀ ਦੇ ਵਿੱਚ ਕਣਕ ਦੀ ਢੇਰੀ 'ਤੇ ਬੈਠਾ ਬਾਪੂ ਵਾਹੀ ਕਰਦਾ ਅਤੇ ਸ਼ਾਇਦ ਕਣਕ ਤਲਾ ਰਿਹਾ ਹੁੰਦਾ। ਇਹ ਜਿਹੜੀ ਪਛਾਣ ਮਨਦੀਪ ਸਿੰਘ ਸਿੱਧੂ ਕੁਛ ਵੀ ਨਹੀਂ, ਜਿਹੜੀ ਕਿਸ਼ ਪਛਾਣ ਹੈ ਮੇਰੇ ਬੈਚ ਨੇ ਮੈਨੂੰ ਦਿੱਤੀ ਹੈ, ਜਿਹੜਾ ਬੈਜ ਮੈਂ ਲਾਇਆ ਉਹਨੇ ਦਿੱਤੀ ਹੈ। ਇਸ ਕਰਕੇ ਇਹ ਪਛਾਣ ਦੀ ਕਦਰ, ਜਿੱਥੇ ਮੈਂ ਰੋਜ਼ੀ ਰੋਟੀ ਮੇਰੀ ਰਹੀ ਹਮੇਸ਼ਾ ਹੀ, ਸੈਂਤੀ ਸਾਲ ਮੈਂ ਪੁਲਿਸ ਦੀ ਨੌਕਰੀ ਨੂੰ ਆਪਦੀ ਰੋਜ਼ੀ ਰੋਟੀ ਮੰਨ ਕੇ ਚੱਲਿਆ। ਹਰ ਲੋਕ ਭਲੇ ਦੇ ਕੰਮ ਲਈ ਉਹ ਕੋਸ਼ਿਸ਼ ਕੀਤੀ, ਜਿੱਥੇ ਪਬਲਿਕ ਵੈਲਫੇਅਰ, ਮੁਲਾਜ਼ਮਾਂ ਦਾ ਵੈਲਫੇਅਰ ਜਾਂ ਟੀਮ ਵਰਕ ਦੇ ਨੂੰ ਤਰਜੀਹ ਦਿੱਤੀ।
ਸਰ, ਰਿਟਾਇਰਮੈਂਟ ਰਿਟਾਇਰਮੈਂਟ ਬਾਅਦ
ਹਾਂਜੀ,
ਸਿੱਧੂ ਸਾਹਿਬ, ਸਾਰਿਆਂ ਦਾ ਇਹ ਵੀ ਤੁਸੀਂ ਐਕਟਿਵ ਰਹੇ ਹੋ, ਪਹਿਲਾਂ ਸੋਸ਼ਲ ਤੌਰ ਤੇ ਵੀ ਰਹੇ ਹੋ ਤੇ ਨੌਕਰੀ ਤੌਰ ਤੇ, ਅੱਗੇ ਤੁਸੀਂ ਐਵੇਂ ਦੇ ਵੀ ਸਾਰਿਆਂ ਨੂੰ ਲੱਗਦਾ ਵੀ ਤੁਸੀਂ ਆਰਾਮ ਨਾਲ ਨਹੀਂ।
ਨਹੀਂ, ਇਹ ਇਹਦੇ 'ਚ ਜਿਹੜੀ ਗੱਲ ਹੈ, ਇਹ ਪਟਿਆਲੇ ਦੀ ਪ੍ਰੈਸ ਬਹੁਤ ਹੀ ਮੇਰੇ ਕਲੋਜ਼ ਹੈ। ਜਿਵੇਂ ਸੰਗਰੂਰ, ਬਰਨਾਲਾ ਹੋਰ ਪ੍ਰੈਸ ਕਲੋਜ਼ ਹੈ ਨਾ, ਤੇ ਪਟਿਆਲੇ ਵਾਲੀ ਸਭ ਤੋਂ ਕਲੋਜ਼ ਹੈ। ਮੈਂ ਸਗੋਂ ਸ਼ਾਮ ਨੂੰ ਤੁਹਾਡੇ ਨਾਲ ਸਾਰਿਆਂ ਨਾਲ ਸਲਾਹ ਕਰੂੰਗਾ, ਓਨਾ ਚਿਰ ਕਿਸੇ ਨੂੰ ਦੱਸਿਓ ਵੀ ਨਾ, ਵੀ ਅੱਗੇ ਮੈਨੂੰ ਜ਼ਿੰਦਗੀ 'ਚ ਕੀ ਕਰਨਾ ਚਾਹੀਦਾ। ਜੋ ਤੁਹਾਡੇ ਸੁਝਾਅ ਦੇ ਮੁਤਾਬਕ ਉਹੀ ਕੰਮ ਕਰਾਂਗੇ ਜਿਹੜਾ ਤੁਸੀਂ ਕਹਿਤਾ। ਜਿੱਥੇ ਮੈਜੋਰਟੀ ਵੋਟ ਪਾਵਾਂਗੇ, ਜਿਹੜੇ ਤੁਸੀਂ ਕਹੋਗੇ ਉਹੀ ਮੈਂ ਕੰਮ ਕਰੂੰਗਾ। Thank you so much.
ਹਾਂਜੀ, ਕਿਨੇ ਜੀ? ਨਹੀਂ, ਅੱਜ ਤੱਕ ਤਾਂ ਇਹ ਸੀਗਾ ਵੀ ਰਿਟਾਇਰਮੈਂਟ ਦੀ ਪਾਰਟੀ ਲੈ ਕੇ ਆਓ, ਆਪਦੇ ਦੋਸਤਾਂ ਨੂੰ ਮਿਲ ਕੇ ਆਓ, ਤੁਹਾਡੇ ਨਾਲ ਚੰਗੀਆਂ ਗੱਲਾਂ ਕਰਕੇ ਆਓ, ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਖੁੱਲ੍ਹਾ ਵਿਚਾਰ ਕਰਾਂਗੇ, ਕਿਉਂਕਿ ਵਿਹਲਾ ਹੋ ਗਿਆ ਹੁਣ। ਇਹਨਾਂ ਨੇ ਤਾਂ ਕ੍ਰਾਈਮ ਵੀ ਕੰਟਰੋਲ ਕਰਨੇ, ਐਜੀਟੇਸ਼ਨਾਂ ਵੀ ਡੀਲ ਕਰਨਾ, ਤੇ ਮੈਂ ਤਾਂ ਤੁਹਾਡੇ ਜੋਗਾ ਹੀ ਹਾਂ ਹੁਣ, ਤੇ ਮੈਂ ਤੁਹਾਨੂੰ ਲੱਭਦੇ ਰਹਿਣਾ ਵੀ ਸਾਰੇ ਆ ਕੇ ਦੱਸੋ ਵੀ ਕੀ ਕਰੀਏ, ਉਹੀ ਕਰਾਂਗੇ ਜੀ।
ਸ਼ਾਮ ਨੂੰ ਬੁਲਾ ਲਈਏ ਜੀ ਸਾਰਿਆਂ ਨੂੰ, ਸਾਰਿਆਂ ਨੂੰ ਸ਼ਾਮ ਨੂੰ ਸਾਰਿਆਂ ਨੂੰ ਬੁਲਾ ਲਈਏ।
ਹੈ, ਅੱਜ ਤਾਂ ਠਹਿਰ ਜਾਓ ਅਜੇ। ਕਿਉਂ ਧਰਮਿੰਦਰ, ਮਨਦੀਪ ਹੈ, ਉਹ ਸਾਰੇ ਜਾਣੇ ਉਹ ਖੜੇ ਆ, ਤੇ ਜਿਵੇਂ ਤੁਸੀਂ ਕਹੋਗੇ ਉਵੇਂ ਉਹਨੂੰ ਕਰ ਲਾਂਗੇ।